ਬੱਲੇ ਬੱਲੇ ਠੀਕ ਨਹੀਂ, ਬੱਲੇ ਬੱਲੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਬੱਲੇ ਬੱਲੇ।
ਭੈਣ ਜੀ, ਥੋੜਾ ਥੋੜਾ ਪਿੱਛੇ ਹੋ ਜਾਓ, ਥੋੜਾ ਥੋੜਾ ਪਿੱਛੇ।
ਆ ਗਿਆ ਜੋਸ਼ੀ, ਜੋਸ਼ੀ ਤੇਰੀ ਬੱਲੇ ਹੀ ਬੱਲੇ।
ਮੇਰਾ ਨਾਮ ਰਾਜਵਿੰਦਰ ਕੌਰ, ਮੀਤ ਪ੍ਰਧਾਨ ਇਸਤਰੀ ਅਕਾਲੀ ਦਲ ਪੰਜਾਬ। ਅ, ਅੱਜ ਜਿਹੜਾ ਠਾਠਾ ਮਾਰਦਾ ਇਕੱਠ, ਸਾਡੇ ਸਰ ਪੰਜਾਬ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆ ਰਹੇ ਨੇ, ਸਾਡੇ ਹਲਕੇ ਤੋਂ ਸਾਡੇ ਐਮਪੀ ਬਣਨ ਜਾ ਰਹੇ ਨੇ ਸ਼੍ਰੀ ਅਨਿਲ ਜੋਸ਼ੀ ਜੀ। ਅੱਜ ਉਹਨਾਂ ਦੇ welcome ਵਾਸਤੇ, ਉਹਨਾਂ ਦੇ ਸਮਰਥਨ ਵਾਸਤੇ ਇਹ ਠਾਠਾ ਮਾਰਦਾ ਇਕੱਠ ਜਿਹੜਾ ਤੁਸੀਂ ਦੂਰ ਤੱਕ ਨਿਗਾਹ ਮਾਰੋ, ਘੱਟੋ ਘੱਟ ਵੀ ਹਰ ਘਰ ਦੇ ਵਿੱਚੋਂ ਇਹ ਲੇਡੀਜ਼ ਇੱਥੇ ਪਹੁੰਚੀ ਆ। ਸਾਰਿਆਂ ਦੀ ਸੋਚ ਜਿਹੜੀ ਆ, ਇਹੀ ਸੋਚ ਆ ਵੀ ਅਸੀਂ ਅੱਜ ਜਿਹੜਾ ਚੋਣ ਨਿਸ਼ਾਨ ਤੱਕੜੀ ਨੂੰ ਕਾਮਯਾਬ ਕਰਨਾ ਤੇ ਆਓ ਸਾਰੇ ਸਮਰਥਨ ਕਰੀਏ ਤੇ ਸ਼੍ਰੀ ਅਨਿਲ ਜੋਸ਼ੀ ਜੀ ਨੂੰ ਚੋਣ ਨਿਸ਼ਾਨ ਤੱਕੜੀ ਤੇ ਵੋਟਾਂ ਪਾ ਕੇ ਕਾਮਯਾਬ ਕਰੀਏ।
ਤੁਸੀਂ ਕਿਹਾ ਕਿ ਬਣਨ ਜਾ ਰਹੇ ਐਮਪੀ, ਕੀ ਲੱਗਦਾ ਕਿ ਇਹਨਾਂ ਮੁਕਾਬਲਾ ਟਫ ਹੈ? ਕਿਸ ਵਿਸ਼ਵਾਸ ਨਾਲ ਤੁਸੀਂ ਕਹਿ ਰਹੇ ਹੋ?
ਦੇਖੋ, ਮੁਕਾਬਲਾ ਤੇ ਟਫ ਹੈ ਹੀ ਆ। ਮੁਕਾਬਲੇ ਦਾ ਮਤਲਬ ਵੀ ਕੋਈ ਜਿੰਨੇ ਵੀ ਕੈਂਡੀਡੇਟ ਖੜੇ ਨੇ ਅੰਮ੍ਰਿਤਸਰ ਤੋਂ, ਕੋਈ ਇੱਕ ਵੀ ਦੱਸ ਦੇਵੇ ਵੀ ਜੋਸ਼ੀ ਦੇ ਮੁਕਾਬਲੇ ਕਿਸੇ ਨੇ ਇੱਕ ਇੰਚ ਵੀ ਕੰਮ ਕੀਤਾ। ਪਹਿਲਾਂ ਵੀ ਸਰਕਾਰਾਂ ਰਹੀਆਂ, ਹੁਣ ਵੀ ਇਹ ਲੋਕਾਂ ਨੂੰ ਇਹਨਾਂ ਝੂਠ ਬੋਲ ਕੇ ਝਾੜੂ ਵਾਲਿਆਂ ਨੇ ਸਰਕਾਰ ਬਣਾਈ ਵੀ ਅਸੀਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ। ਹਰ ਘਰ ਦੇ ਵਿੱਚੋਂ ਬੀਬੀ ਜਿਹੜੀ ਇਸ ਲਾਲਚ ਦੇ ਨਾਲ ਵੀ ਚਲੋ ਜਿਹੜੇ ਗਰੀਬ ਲੋਕ ਹੁੰਦੇ ਆ, ਉਹ ਵਿਚਾਰੇ ਵੋਟਾਂ ਉਹਨਾਂ ਦੀਆਂ ਜ਼ਿਆਦੀਆਂ ਹੁੰਦੀਆਂ, ਉਹਨਾਂ ਨੂੰ ਕੋਈ ਸੁਪਨੇ ਹੁੰਦੇ ਉਹਨਾਂ ਦੇ ਮਨ ਦੇ ਵਿੱਚ ਤੇ ਉਹ ਭੱਜ ਕੇ ਅਗਲਾ ਕਹਿੰਦਾ ਵੀ ਚਲੋ ਸਾਡੇ ਸੁਪਨੇ ਪੂਰੇ ਹੋਣ ਜਾ ਰਹੇ ਆ। ਇਹਨਾਂ ਨੇ ਸੁਪਨੇ ਵਿਖਾਏ ਤੇ ਉਹਨਾਂ ਨੇ ਜਿਹੜੀਆਂ ਧੜਾ ਧੜ ਜਿਹੜਾ ਝਾੜੂ ਦਾ ਬਟਨ ਦੱਬਿਆ। ਹੁਣ ਬਿਲਕੁਲ ਨਕਾਬ ਉਤਰ ਚੁੱਕਾ ਆ ਕਿ ਢਾਈ ਸਾਲ ਹੋ ਗਏ ਆ, ਇਹਨਾਂ ਨੇ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਉਲਟ ਘਰ ਘਰ ਦੇ ਵਿੱਚ ਨਸ਼ਾ, ਹਰ ਗਲੀ 'ਚ ਨਸ਼ਾ, ਭਾਵੇਂ ਛੋਟੇ ਛੋਟੇ ਬੱਚਿਆਂ ਕੋਲ ਨਸ਼ਾ ਲੈ ਲਓ, ਲੋਕਾਂ ਮਾਵਾਂ ਦੇ ਜਵਾਨ ਪੁੱਤ ਜਿਹੜੇ ਆ ਡੇਲੀ ਕਿੰਨੇ ਕਿੰਨੇ ਪੁੱਤ ਜਿਹੜੇ ਮਰਨ ਰਹੇ ਆ। ਲੋਕ ਬੇਰੁਜ਼ਗਾਰੀ ਤੋਂ ਆਤਰ ਹੋਏ ਆ, ਲੋਕਾਂ ਦੇ ਬਿਜਲੀ ਦੇ ਬਿੱਲ, ਲੋਕਾਂ ਦੀ ਹਾਹਾਕਾਰ, ਬੇਰੁਜ਼ਗਾਰੀ। ਇੱਥੇ ਤੁਰੇ ਜਾਂਦੀ ਕੋਈ ਲੇਡੀਜ਼ ਸੜਕ ਤੇ ਸੁਰੱਖਿਅਤ ਨਹੀਂ ਆ, ਕਿਸੇ ਦੀ ਚੈਨੀ ਖੋਹ ਲਈ, ਕਿਸੇ ਦਾ ਪਰਸ ਖੋਹ ਲਿਆ, ਕਿਉਂਕਿ ਰੁਜ਼ਗਾਰ ਹੀ ਕੋਈ ਨਹੀਂ ਹੈਗਾ। ਲੋਕ ਭੁੱਖੇ ਮਰਨ ਡੇ ਨੇ, ਕੀ ਕਰਨ ਲੋਕ? ਔਰ ਲੋਕਾਂ ਨੇ ਤਹੱਈਆ ਕਰ ਲਿਆ, ਇੰਨੇ ਤੰਗ ਆ ਗਏ ਆ ਝਾੜੂ ਦੀ ਸਰਕਾਰ ਤੋਂ ਲੋਕ। ਹੁਣ ਜਿਹੜਾ ਵਾ ਲੋਕਾਂ ਨੂੰ ਸੋਚ ਸਮਝ ਕੇ ਵੋਟ ਜਿਹੜੀ ਆ, ਜੇ ਵਿਕਾਸ ਪੁਰਸ਼ ਦੇ ਨਾਂ ਤੋਂ ਜੋਸ਼ੀ ਸਾਹਿਬ ਜਾਣੇ ਜਾਂਦੇ ਸੀ ਤੇ ਜੇ ਉਹਨਾਂ ਕੰਮ ਕੀਤਾ ਸੀ ਤਾਂ ਉਹਨਾਂ ਦਾ ਨਾਮ ਵਿਕਾਸ ਪੁਰਸ਼ ਪਿਆ ਸੀ।
ਲੱਗਦਾ ਕਿ ਇਸ ਵਾਰ ਐਮਪੀ ਬਣਾਓਗੇ ਜੋਸ਼ੀ ਸਾਹਿਬ ਨੂੰ?
ਉਹਨਾਂ ਨੇ ਪੂਰੇ ਅੰਮ੍ਰਿਤਸਰ ਦੇ ਵਿੱਚ ਵੇਖੋ, ਇਹ ਸੜਕਾਂ ਜਿੱਥੇ ਅਸੀਂ ਇਸ ਟਾਈਮ ਖੜੇ ਆ, ਦਰਬਾਰ ਸਾਹਿਬ ਨੂੰ ਰਸਤਾ ਜਾਂਦਾ, ਸੜਕਾਂ ਸਾਰੇ ਸ਼ਹਿਰ 'ਚ ਜਾਲ ਵਿਛਾਤਾ। ਔਰ ਮੈਂ ਇਹੀ ਸਾਰਿਆਂ ਨੂੰ ਅਪੀਲ ਕਰਦੀ, ਬੇਨਤੀ ਕਰਦੀ ਵੀ ਸਾਰੇ ਚੋਣ ਨਿਸ਼ਾਨ ਤੱਕੜੀ ਤੇ ਵੋਟ ਪਾ ਕੇ ਤੱਕੜੀ ਨੂੰ ਜਿਤਾਓ ਤੇ ਸ਼੍ਰੀ ਅਨਿਲ ਜੋਸ਼ੀ ਜੀ ਨੂੰ ਲਿਆਓ।
ਹਾਂਜੀ, ਆਪਣਾ ਨਾਮ ਦੱਸ ਕੇ ਤੇ ਕੀ ਪ੍ਰੋਗਰਾਮ ਹੈ ਅੱਜ ਦਾ?
ਜੀ, ਮੈਂ ਜਗਰੂਪ ਕੌਰ, ਜ਼ਿਲ੍ਹਾ ਪ੍ਰਧਾਨ ਸ਼ਹਿਰੀ, ਸ਼੍ਰੋਮਣੀ ਅਕਾਲੀ ਦਲ। ਅੱਜ ਇੱਥੇ ਸਾਡੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਬਹੁਤ ਵੱਡਾ ਰੋਡ ਸ਼ੋਅ ਅਨਿਲ ਜੋਸ਼ੀ ਜੀ ਦੀ ਹਮਾਇਤ ਵਿੱਚ ਨਿਕਲ ਰਿਹਾ ਵਾ, ਜਿਸ ਦੀ ਅਗਵਾਈ ਬਿਕਰਮਜੀਤ ਸਿੰਘ ਮਜੀਠੀਆ ਸਾਹਿਬ ਕਰ ਰਹੇ ਆ ਔਰ ਲੋਕਾਂ 'ਚ ਬਹੁਤ ਉਤਸ਼ਾਹ ਵਾ ਜੋਸ਼ੀ ਸਾਹਿਬ ਨੂੰ ਜਿਤਾਉਣ ਦਾ। ਲੋਕਾਂ ਨੇ ਇੱਕ ਪ੍ਰਣ ਲੈ ਲਿਆ ਵਾ ਕਿ ਇਸ ਵਾਰ ਜੋਸ਼ੀ ਸਾਹਿਬ ਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜ ਕੇ ਜਿਹੜੇ ਰੁਕੇ ਹੋਏ ਕੰਮ ਆ, ਉਹ ਬਿਲਕੁਲ ਕਰਾਉਣ ਦਾ ਉਹ ਮਨ ਬਣਾ ਚੁੱਕੇ ਆ।
ਰੋਡ ਸ਼ੋਅ ਬਾਰੇ ਦੱਸਿਓ।
ਹਾਂਜੀ, ਮੇਰਾ ਨਾਮ ਪ੍ਰਵਿੰਦਰ, ਮੈਂ ਵੈਸਟ ਹਲਕੇ ਤੋਂ। ਤੇ ਅੱਜ ਦੇ ਰੋਡ ਸ਼ੋਅ ਤੇ ਇੰਨੀ ਕੁ ਹੁੰਮ ਹੁਮਾ ਕੇ ਦੁਨੀਆ ਪਹੁੰਚੀ ਹੈ ਕਿ ਜੋਸ਼ੀ ਜੀ ਦੇ ਨਾਲ ਹੀ ਅਸੀਂ ਜਾਣਾ ਆ। ਜਿੱਥੋਂ ਤੱਕ ਜਿੱਤਣਗੇ, ਉਹਨਾਂ ਦੀ ਵੱਡੀ ਜਿੱਤ ਦਾ ਇਹ ਚਿੰਨ੍ਹ ਨਜ਼ਰ ਆਉਂਦੇ ਆ ਕਿ ਇਹਨਾਂ ਨੇ ਕਿੰਨੇ ਕੁ ਵਿਕਾਸ ਪੁਰਸ਼ ਨੇ ਕੰਮ ਕੀਤੇ। ਇਸ ਕਰਕੇ ਸਾਡੇ ਸਾਰੇ ਜਿੰਨੇ ਵੀ ਲੋਕ ਇੱਥੇ ਇਕੱਠੇ ਨੇ, ਉਹਨਾਂ ਦੇ ਦੁਆਵਾਂ ਵਾ ਕਿ ਵੱਡੀ ਲੀਡ ਨਾਲ ਜੋਸ਼ੀ ਜੀ ਜਿੱਤਣ।
ਕਿੰਨਾ ਕੁ ਅੱਜ ਇਕੱਠ ਜਿਹੜਾ ਇੱਥੇ ਇਕੱਠਾ ਹੋਇਆ ਹੈ?
ਹਜ਼ਾਰਾਂ ਦੀ, ਲੱਖਾਂ ਦੀ ਦੁਨੀਆ ਨਾਲ ਅਸੀਂ ਕਹਿ ਸਕਦੇ ਕਿ ਕਿੰਨਾ ਕੁ ਉਹਨਾਂ ਦੇ ਵਿੱਚ ਅਸ- ਲੋਕਾਂ 'ਚ ਜੋਸ਼ ਭਰਿਆ ਔਰ ਅਸੀਂ ਚਾਹੁੰਦੇ ਹਾਂ ਕਿ ਇਸੇ ਵੱਡੀ ਲੀਡ ਨਾਲ ਉਹਨਾਂ ਨੂੰ ਜਿਤਾਇਆ ਜਾਏ।
ਵਿਕਾਸ ਪੁਰਸ਼ ਦੇ ਨਾਂ ਤੋਂ ਜਾਣੇ ਜਾਂਦੇ ਆ, ਕਿ ਲੋਕ ਐਤਕੀ ਮੌਕਾ ਦੇਣਗੇ?
ਬਿਲਕੁਲ, ਸੌ ਪਰਸੈਂਟ ਇਹ ਲਿਖ ਕੇ ਦਿੰਦੇ ਕਿ ਲੋਕਾਂ ਨੇ ਉਹਨਾਂ ਨੂੰ ਮੌਕਾ ਦਿੱਤਾ, ਆਪਣੇ ਦਿਮਾਗ ਨੂੰ ਬਦਲਿਆ ਹੈ ਤੇ ਇਸ ਕਰਕੇ ਸਾਡੇ ਸਭ ਦੀਆਂ ਦੁਆਵਾਂ ਨੇ ਨਾਲ ਜੋਸ਼ੀ ਜੀ ਦੇ ਕਿ ਉਹ ਵੱਡੀ।